ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਮਹਿੰਦਰ ਕੌਰ, ਰੇਕੀ ਗ੍ਰੈਂਡ ਮਾਸਟਰ, ਮਾਲਪੁਰ ਤੋਂ, ਜ਼ਿਲ੍ਹਾ ਹੁਸ਼ਿਆਰਪੁਰ। ਅੱਜ ਦੀ ਵੀਡੀਓ ਦੇ ਵਿੱਚ ਮੈਂ ਉਦਰੇਕਾ ਸਿੰਬਲ ਬਾਰੇ ਦੱਸਾਂਗੀ, ਇਸ ਨੂੰ ਕਿਵੇਂ ਬਣਾਉਣਾ, ਕਿਵੇਂ ਯੂਜ਼ ਕਰਨਾ ਅਤੇ ਇਸ ਦੇ ਕੀ ਬੈਨੀਫਿਟ ਨੇ। ਪਰ ਪਹਿਲਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ। ਉਦਰੇਕਾ ਸਿੰਬਲ ਪ੍ਰੋਟੈਕਸ਼ਨ ਤੇ ਸੀਲਿੰਗ ਦਾ ਸਿੰਬਲ ਹੈ, ਇਸ ਵਾਸਤੇ ਇਸ ਨੂੰ ਯੂਜ਼ ਕੀਤਾ ਜਾਂਦਾ ਪ੍ਰੋਟੈਕਸ਼ਨ ਲਈ। ਇਸ ਨੂੰ ਅਸੀਂ ਆਪਣੇ ਉੱਪਰ ਕਿਸ ਤਰ੍ਹਾਂ ਬਣਾਉਣਾ ਹੈ? ਇਸ ਨੂੰ ਅਸੀਂ ਆਪਣੇ ਉੱਪਰ ਇਸ ਤਰ੍ਹਾਂ ਆਪਣੇ ਖੱਬੇ ਮੋਢੇ ਤੋਂ ਸੱਜੇ ਮੋਢੇ ਤੱਕ ਇੱਕ ਲਾਈਨ ਖਿੱਚਣੀ ਹੈ। ਫਿਰ ਆਗਿਆ ਚੱਕਰ ਤੋਂ ਅਸੀਂ ਧੁੰਨੀ ਤੱਕ ਇੱਕ ਲਾਈਨ ਖਿੱਚਣੀ ਸਿੱਧੀ। ਇਸੇ ਤਰ੍ਹਾਂ ਅਸੀਂ ਜਦੋਂ ਕਿਸੇ ਦੂਸਰੇ ਦੇ ਉੱਪਰ ਬਣਾਉਣਾ, ਉਸ ਦੇ ਵੀ ਅਸੀਂ ਖੱਬੇ ਤੋਂ ਸੱਜੇ ਮੋਢੇ ਤੱਕ ਇੱਕ ਲਾਈਨ ਖਿੱਚਣੀ ਆ ਤੇ ਆਗਿਆ ਚੱਕਰ ਤੋਂ ਧੁੰਨੀ ਤੱਕ ਇੱਕ ਲਾਈਨ ਖਿੱਚਣੀ ਆ। ਉਸ ਤੋਂ ਬਾਅਦ ਅਸੀਂ ਇਸ ਨੂੰ ਤਿੰਨ ਵਾਰ ਬੋਲਣਾ, ਉਦਰੇਕਾ, ਉਦਰੇਕਾ, ਉਦਰੇਕਾ। ਇਹ ਦਿਖਣ 'ਚ ਇਸ ਤਰ੍ਹਾਂ ਦਾ ਹੁੰਦਾ ਹੈ। ਇਸ ਤਰ੍ਹਾਂ ਖੱਬੇ ਤੋਂ ਸੱਜੇ ਇੱਕ ਲਾਈਨ, ਸੈਂਟਰ ਦੇ ਵਿੱਚ ਇੱਕ ਲਾਈਨ ਇਸ ਤਰ੍ਹਾਂ ਖਿੱਚੀ ਜਾਂਦੀ ਹੈ। ਜੋ ਰੇਕੀ ਮਾਸਟਰ ਨੇ ਜਾਂ ਰੇਕੀ ਗ੍ਰੈਂਡ ਮਾਸਟਰ ਆ, ਇਸ ਨੂੰ ਪ੍ਰੋਟੈਕਸ਼ਨ ਤੇ ਸੀਲਿੰਗ ਦੇ ਵਾਸਤੇ ਯੂਜ਼ ਕਰਦੇ ਆ। ਇਸ ਨੂੰ ਰੇਕੀ ਦੇ ਥਰਡ ਲੈਵਲ 'ਚ, ਜਿਹੜਾ ਮਾਸਟਰ ਲੈਵਲ ਹੁੰਦਾ, ਉਸ ਦੇ ਵਿੱਚ ਇਸ ਨੂੰ ਸਿਖਾਇਆ ਜਾਂਦਾ ਹੈ। ਇਸ ਸਿੰਬਲ ਨੂੰ ਅਸੀਂ ਆਪਣੀ ਪ੍ਰੋਟੈਕਸ਼ਨ ਲਈ, ਆਪਣੇ ਪਰਿਵਾਰ ਦੀ ਤੇ ਆਪਣੇ ਬੱਚਿਆਂ ਦੀ ਪ੍ਰੋਟੈਕਸ਼ਨ ਲਈ ਤੇ ਘਰ ਦੀ ਪ੍ਰੋਟੈਕਸ਼ਨ ਦੇ ਲਈ ਇਸ ਨੂੰ ਯੂਜ਼ ਕਰਦੇ ਹਾਂ। ਹੁਣ ਇਸ ਨੂੰ ਅਸੀਂ ਆਪਣੇ ਉੱਪਰ ਕਿਵੇਂ ਯੂਜ਼ ਕਰਨਾ ਗਾ, ਉਹ ਦੱਸਦੀ ਹਾਂ। ਜਦੋਂ ਅਸੀਂ ਆਪਣੀ ਹੀਲਿੰਗ ਕਰ ਲੈਂਦੇ ਹਾਂ, ਆਪਣੇ ਬਾਡੀ ਪਾਰਟਸ ਦੀ ਜਾਂ ਆਪਣੇ ਚੱਕਰਾਂ ਦੀ ਹੀਲਿੰਗ ਖਤਮ ਕਰ ਲੈਂਦੇ ਹਾਂ, ਉਸ ਤੋਂ ਬਾਅਦ ਅਸੀਂ ਆਪਣੇ ਉੱਪਰ ਇੱਕ ਵੱਡਾ ਸਾਰਾ ਚੌਕੂਰੇ ਬਣਾਉਣਾ ਔਰ ਉਹਨੂੰ ਤਿੰਨ ਵਾਰ ਬੋਲਣਾ, ਚੌਕੂਰੇ, ਚੌਕੂਰੇ, ਚੌਕੂਰੇ। ਫਿਰ ਅਸੀਂ ਆਪਣੇ ਉੱਪਰ ਉਦਰੇਕਾ ਸਿੰਬਲ ਬਣਾਉਣਾ ਔਰ ਉਸ ਨੂੰ ਵੀ ਤਿੰਨ ਵਾਰ ਬੋਲਣਾ, ਉਦਰੇਕਾ, ਉਦਰੇਕਾ, ਉਦਰੇਕਾ। ਉਸ ਤੋਂ ਬਾਅਦ ਅਸੀਂ ਫਿਰ ਕੀ ਕਰਨਾ? ਫਿਰ ਤੋਂ ਚੌਕੂਰੇ ਬਣਾਉਣਾ ਆਪਣੇ ਉੱਪਰ, ਉਹਨੂੰ ਵੀ ਫਿਰ ਤਿੰਨ ਵਾਰ ਬੋਲਣਾ, ਚੌਕੂਰੇ, ਚੌਕੂਰੇ, ਚੌਕੂਰੇ। ਤੇ ਉਸ ਤੋਂ ਬਾਅਦ ਉਹਨੂੰ ਬੋਲਣਾ, ਸਥਿਰ, ਸਥਿਰ, ਸਥਿਰ। ਇਸ ਤਰ੍ਹਾਂ ਅਸੀਂ ਚੌਕੂਰੇ, ਉਦਰੇਕਾ ਤੇ ਚੌਕੂਰੇ ਦਾ ਇੱਕ ਸੈਂਡਵਿਚ ਬਣਾ ਕੇ ਇਸ ਸਿੰਬਲ ਨੂੰ ਯੂਜ਼ ਕਰਨਾ। ਮਤਲਬ ਜਦੋਂ ਅਸੀਂ ਹੀਲਿੰਗ ਖਤਮ ਕਰ ਲੈਂਦੇ ਹਾਂ, ਜੋ ਅਸੀਂ ਉੱਥੇ ਐਨਰਜੀ ਦਿੱਤੀ ਹੈ, ਊਰਜਾ ਦਿੱਤੀ ਹੈ, ਉਹ ਸਥਿਰ ਰਹੇ। ਇਸ ਤਰ੍ਹਾਂ ਫਿਰ ਇਹ ਸੈਂਡਵਿਚ ਬਣਾ ਕੇ ਸਿੰਬਲ ਨੂੰ ਆਪਣੇ ਉੱਪਰ ਯੂਜ਼ ਕਰਨਾ। ਇਸੇ ਤਰ੍ਹਾਂ ਜੇ ਕਿਸੇ ਦੂਸਰੇ ਦੀ ਹੀਲਿੰਗ ਕਰ ਰਹੇ ਹਾਂ, ਉਹਦੇ ਵਾਸਤੇ ਵੀ ਅਸੀਂ ਇਸ ਨੂੰ ਇਸੇ ਤਰ੍ਹਾਂ ਯੂਜ਼ ਕਰਨਾ ਹੈ।
ਜਦੋਂ ਅਸੀਂ ਕਿਧਰੇ ਘਰ ਤੋਂ ਬਾਹਰ ਜਾ ਰਹੇ ਹਾਂ, ਤਾਂ ਘਰ ਦੇ ਮੇਨ ਡੋਰ ਦੇ ਉੱਪਰ ਇਸ ਸਿੰਬਲ ਨੂੰ ਬਣਾ ਕੇ ਜਾ ਸਕਦੇ ਹਾਂ, ਤਾਂ ਜੋ ਘਰ ਦੀ ਪ੍ਰੋਟੈਕਸ਼ਨ ਬਣੀ ਰਹੇ। ਇਸੇ ਤਰ੍ਹਾਂ ਜਦੋਂ ਬੱਚੇ ਘਰ ਤੋਂ ਬਾਹਰ ਪੜ੍ਹਨ ਲਈ ਜਾਂਦੇ ਹੀ ਹੈ, ਖੇਡਣ ਵੀ ਜਾਂਦੇ ਆ, ਕਿਤੇ ਉਹ ਡਿੱਗ ਨਾ ਪੈਣ, ਸੱਟ ਨਾ ਲਵਾ ਲੈਣ ਜਾਂ ਕਿਸੇ ਨਾਲ ਲੜਾਈ ਝਗੜਾ ਨਾ ਕਰ ਲੈਣ, ਤਾਂ ਉਹਨਾਂ ਨੂੰ ਘਰ ਤੋਂ ਭੇਜਣ ਤੋਂ ਪਹਿਲਾਂ ਉਹਨਾਂ ਦੇ ਉੱਤੇ ਇਹ ਸਿੰਬਲ ਬਣਾ ਸਕਦੇ ਹਾਂ ਅਸੀਂ, ਤਾਂ ਕਿ ਉਹਨਾਂ ਦੀ ਪ੍ਰੋਟੈਕਸ਼ਨ ਬਣੀ ਰਹੇ। ਇਸੇ ਤਰ੍ਹਾਂ ਕਈ ਵਾਰੀ ਕੀ ਹੁੰਦਾ, ਘਰ ਦੇ ਵਿੱਚ ਸਾਡੇ ਇੰਡੋਰ ਪਲਾਂਟਸ ਹੁੰਦੇ ਆ, ਇਸ ਤਰ੍ਹਾਂ ਉਹਨਾਂ ਨੂੰ ਮੁਰਝਾ ਰਹੇ ਹੁੰਦੇ ਆ, ਠੀਕ ਹੈ, ਉਹਨਾਂ ਵਾਸਤੇ। ਤੇ ਇਸੇ ਤਰ੍ਹਾਂ ਘਰ ਦੇ ਵਿੱਚ ਸਾਡੇ ਕਈ ਵਾਰੀ ਅਸੀਂ ਪੈਟਸ ਰੱਖੇ ਹੁੰਦੇ ਆ, ਠੀਕ ਹੈ, ਉਹ ਬਿਮਾਰ ਹੋ ਜਾਂਦੇ ਆ, ਉਹਨਾਂ ਦੇ ਵਾਸਤੇ ਅਸੀਂ ਪਹਿਲਾਂ ਉਹਨਾਂ ਨੂੰ ਠੀਕ ਕਰਨ ਦੇ ਵਾਸਤੇ ਪਹਿਲਾਂ ਅਸੀਂ ਉਹਨਾਂ ਦੀ ਹੀਲਿੰਗ ਕਰਨੀ ਆ। ਹੀਲਿੰਗ ਕਰਕੇ ਅਸੀਂ ਫਿਰ ਉਹਨਾਂ ਦੇ ਉੱਪਰ ਅਸੀਂ ਉਦਰੇਕਾ ਸਿੰਬਲ ਯੂਜ਼ ਕਰ ਸਕਦੇ ਬਣਾ ਕੇ। ਇਸੇ ਤਰ੍ਹਾਂ ਕਈ ਵਾਰੀ ਕੀ ਹੁੰਦਾ, ਕੋਈ ਵਿਅਕਤੀ ਸਾਡੇ ਨਾਲ ਬਹੁਤ ਲੜਾਈ ਝਗੜਾ ਕਰਦਾ ਜਾਂ ਸਾਨੂੰ ਅਪਸ਼ਬਦ ਬੋਲੀ ਬੋਲੀ ਜਾਂਦਾ ਜਾਂ ਸਾਨੂੰ ਕਿਸੇ ਥਾਂ ਤੇ ਨੈਗੇਟਿਵਿਟੀ ਮਹਿਸੂਸ ਹੋ ਰਹੀ ਹੈ, ਉਸ ਵੇਲੇ ਵੀ ਅਸੀਂ ਆਪਣੇ ਉੱਪਰ ਉਦਰੇਕਾ ਸਿੰਬਲ ਨੂੰ ਯੂਜ਼ ਕਰ ਸਕਦੇ ਹਾਂ। ਆਪਣੇ ਉੱਪਰ ਉਸ ਵੇਲੇ ਬਣਾਉਣਾ, ਇਸ ਸਿੰਬਲ ਨੂੰ ਅਸੀਂ ਯੂਜ਼ ਕਰ ਸਕਦੇ ਹਾਂ। ਇਸੇ ਤਰ੍ਹਾਂ ਕਈ ਵਾਰੀ ਕੀ ਹੁੰਦਾ, ਸਾਡਾ ਕੋਈ ਬਾਡੀ ਪਾਰਟਸ ਦੇ ਉੱਤੇ ਬਾਰ-ਬਾਰ ਹੀਲਿੰਗ ਦੀ ਲੋੜ ਪੈਂਦੀ, ਬਾਰ-ਬਾਰ ਊਰਜਾ, ਐਨਰਜੀ ਸਾਨੂੰ ਦੇਣ ਦੀ ਲੋੜ ਪੈਂਦੀ ਹੈ, ਠੀਕ ਹੈ। ਉਸ ਵੇਲੇ ਅਸੀਂ ਇਹ ਸਿੰਬਲ ਜਿਹੜਾ ਹੈਗਾ, ਇਸੇ ਸਿੰਬਲ ਨੂੰ, ਮਤਲਬ ਉਦਰੇਕਾ ਸਿੰਬਲ ਨੂੰ ਬਣਾ ਕੇ ਅਸੀਂ ਬਣਾ ਸਕਦੇ ਹਾਂ, ਤਾਂ ਜੋ ਉੱਥੇ ਐਨਰਜੀ ਹੈ, ਉਹ ਊਰਜਾ ਹੈਗੀ ਆ, ਉਹ ਜ਼ਿਆਦਾ ਦੇਰ ਟਿਕੀ ਰਹੇ, ਸਥਿਰ ਰਹੇ। ਇਸ ਤਰ੍ਹਾਂ ਹੁਣ ਜਿਸ ਤਰ੍ਹਾਂ ਤੁਸੀਂ ਮੇਰੀ ਵੀਡੀਓ ਨੂੰ ਦੇਖਿਆ, ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਹਰ ਕੋਈ ਇਸ ਦਾ ਲਾਭ ਲੈ ਸਕੇ। ਤੇ ਜੇ ਤੁਸੀਂ ਮੇਰੇ ਕੋਲੋਂ ਕੋਈ ਪ੍ਰਸ਼ਨ ਪੁੱਛਣਾ ਹੋਵੇ ਜਾਂ ਰੇਕੀ ਸਿੱਖਣੀ ਹੋਵੇ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਖੁਸ਼ ਰਹੋ, ਸੇਫ ਰਹੋ, ਸਿਹਤਮੰਦ ਰਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.